ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਨਾਲ ਮੇਰੇ ਸਾਡੇ ਦੋਵਾਂ ਫੋਰਮਾਂ ਦੇ ਸਤਿਕਾਰਯੋਗ ਆਗੂ ਸਾਹਿਬਾਨ। ਅੱਜ ਦਾ ਪੁੱਤ ਪੁਤਲਾ ਜਿਹੜਾ ਉਹ ਕੇਂਦਰ ਸਰਕਾਰ ਦਾ ਫੂਕਿਆ ਜਾ ਰਿਹਾ ਔਰ ਇਹ ਫੁਕਲਾ ਬ- ਦਹਿਨ ਕਰਕੇ ਇਹ ਮਹਿਸੂਸ ਹੋ ਰਿਹਾ ਵਾ ਵੀ ਅਸੀਂ ਦੇਸ਼ ਦੇ ਹਾਕਮਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਤੁਸੀਂ ਅੱਖੋਂ ਪਰੋਖੇ ਕਰਕੇ ਕਦੀ ਵੀ ਸੁੱਖ ਦੀ ਨੀਂਦ ਨਹੀਂ ਸੌਂ ਸਕੋਗੇ, ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਤੇਈ ਫਰਵਰੀ ਤੋਂ ਸ਼ੁਰੂ ਹੋਇਆ ਸੀਗਾ, ਉਸ ਅੰਦੋਲਨ ਦੇ ਵਿੱਚ ਜਿਵੇਂ ਤੁਹਾਂ ਤਸ਼ੱਦਦ ਕੀਤਾ ਵਾ, ਇੱਕੀ ਫਰਵਰੀ ਤੱਕ ਜਿਵੇਂ ਜਲਿਆਂਵਾਲਾ ਬਾਗ ਬਣਾ ਕੇ ਰੱਖਿਆ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ, ਅੱਜ ਸ਼ੁਭਕਰਨ ਦੀਆਂ ਅਸਥੀਆਂ ਪੂਰੇ ਦੇਸ਼ ਦੇ ਵਿੱਚ ਜਾ ਰਹੀਆਂ ਵਾ। ਜਿਵੇਂ ਭਾਜਪਾਈ ਕਾਰਕੁਨਾਂ ਦਾ ਵਿਰੋਧ ਹੋ ਰਿਹਾ ਵਾ, ਇਹਦਾ ਮਤਲਬ ਵੀ ਦੇਸ਼ ਦੇ ਕੱਲੇ ਕੱਲੇ ਲੋਕਾਂ ਦੇ ਕੰਨ ਦੇ ਵਿੱਚ ਜਿਹੜੀ ਆਵਾਜ਼ ਪਾਉਣੀ ਚਾਹੁੰਦੇ ਮੋਰਚਿਆਂ ਦੇ ਲੋਕ, ਉਹਨਾਂ ਨੇ ਮੋਰਚੇ ਦੇ ਆਗੂਆਂ ਨੇ ਉਹ ਆਪਣਾ ਕੰਮ ਕਰ ਦਿੱਤਾ ਵਾ। ਪਹਿਲੀ ਵਾਰ ਆਊਗਾ ਦੇਸ਼ ਦੇ ਇਤਿਹਾਸ ਦੇ ਵਿੱਚ ਵੀ ਕਿਸਾਨੀ ਮੰਗਾਂ ਮਸਲਿਆਂ ਤੇ ਐਰਕੀ ਵਾਲੀ ਚੋਣ ਜਿਹੜੀ ਉਹ ਲੜੀ ਜਾਊਗੀ, ਨਹੀਂ ਤੇ ਇਸ ਤੋਂ ਪਹਿਲਾਂ ਚੋ- ਚੋਣਾਂ ਜਿਹੜੀਆਂ ਵਾ ਉਹ ਕਦੀ ਕਿਸਾਨਾਂ ਦੇ ਮਸਲੇ ਨਹੀਂ ਗੇ ਸਾਹਮਣੇ ਆਏ, ਐਰਕੀ ਸਾਹਮਣੇ ਆ ਰਹੇ ਆ। ਬੋਲ ਰਹੀਆਂ ਵਾ ਵਿਰੋਧੀ ਧਿਰਾਂ ਵੀ ਵੀ ਐਮਐਸਪੀ ਗਰੰਟਰ ਦਾ ਕਾਨੂੰਨ ਵੀ ਬਣਾਵਾਂਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਵੀ ਕਰਾਂਗੇ। ਇਹ ਸਿਰਫ ਭਾਰਤ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਏਕਾ ਬੋਲ ਰਿਹਾ ਵਾ। ਇਹਦੇ ਵਿੱਚ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਅੰਦੋਲਨ ਇਕੱਲੇ ਕਿਸਾਨ ਦਾ ਜਾਂ ਮਜ਼ਦੂਰ ਦਾ ਨਹੀਂ ਜੇ, ਹਰੇਕ ਵਰਗ ਦਾ ਅੰਦੋਲਨ ਜੇ। ਜਿੱਥੇ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਉਹ ਕਿਸਾਨਾਂ ਮਜ਼ਦੂਰਾਂ ਨੂੰ ਜ਼ਰੂਰੀ ਆ, ਉੱਥੇ ਜਿਨ੍ਹਾਂ ਖਰੀਦ ਕੇ ਖਾਣਾ ਉਹਨਾਂ ਵਾਸਤੇ ਵੀ ਜ਼ਰੂਰੀ ਆ। ਜਿਹੜੀ ਚੀਜ਼ ਦੀ ਐਮਐਸਪੀ ਆ, ਜਿਵੇਂ ਕਣਕ ਬਾਈ ਰੁਪਏ ਕਿਲੋ, ਪੈਂਤੀ ਚਾਲੀ ਰੁਪਏ ਕਿਲੋ, ਤੀਹ ਰੁਪਏ ਕਿਲੋ ਆਟਾ ਮਿਲ ਜਾਂਦਾ ਵਾ, ਜਿਵੇਂ ਚੌਲ ਬਾਈ ਰੁਪਏ ਕਿਲੋ ਝੋਨਾ ਤੇ ਚਾਲੀ ਪੰਤਾਲੀ ਚਾਵਲ ਮੋਟਾ ਮਿਲ ਜਾਂਦਾ ਵਾ। ਬਾਸਮਤੀ ਤੇ ਐਮਐਸਪੀ ਹੈ ਨਹੀਂ, ਉਹ ਦੋ ਹਜ਼ਾਰ ਨੂੰ ਅਹ, ਕੁਇੰਟਲ ਵੀ ਖਰੀਦ ਕੇ ਅਗਲਾ ਆਪਣਾ ਬ੍ਰਾਂਡ ਲਾ ਕੇ ਵੀ ਲਾਲ ਕਿਲਾ ਬ੍ਰਾਂਡ ਹੈ, ਦਸ ਕਿਲੋ ਦੀ ਥੈਲੀ ਬੇਸ਼ੱਕ ਉਹ ਦੋ ਹਜ਼ਾਰ ਦੀ ਵਿੱਚ, ਉਹਨੂੰ ਕੋਈ ਪੁੱਛਣ ਵਾਲਾ ਨਹੀਂ। ਇਸੇ ਤਰ੍ਹਾਂ ਹੀ ਫਲਾਂ, ਸਬਜ਼ੀਆਂ, ਦੁੱਧ ਦੇ ਉੱਤੇ ਐਮਐਸਪੀ ਫਰੂਟ ਦੇ ਉੱਤੇ ਹੈ ਨਹੀਂ। ਉਹਦਾ ਕਰਕੇ ਜਿਹੜੀ ਚੀਜ਼ ਅਹ, ਕਾਰਪੋਰੇਟ ਦੇ ਗੋਦਾਮ 'ਚ ਆ ਜਾਂਦੀ ਆ, ਉਹਦੀ ਨਕਲੀ ਥੋੜ ਪੈਦਾ ਕਰਕੇ ਜਿਵੇਂ ਖਪਤਕਾਰ ਨੂੰ ਲੁੱਟਿਆ ਜਾਂਦਾ ਵਾ। ਅਸੀਂ ਕਹਿੰਦੇ ਆ ਵੀ ਜਿੱਥੇ ਐਮਐਸਪੀ ਆ ਉੱਥੇ ਐਮਆਰਪੀ ਵੀ ਹੋਣੀ ਚਾਹੀਦੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਸਾਹਿਬਾਨ ਜੀਓ, ਜਿਵੇਂ ਆਪ ਜੀਆਂ ਨੂੰ ਪਤਾ ਹੀ ਹੈ ਕਿ ਅਸੀਂ ਜਦੋਂ ਕਿਸਾਨੀ ਅੰਦੋਲਨ ਦੋ ਦੇ ਤਹਿਤ ਗਿਆਰਾਂ ਮਾਰਚ ਨੂੰ ਦਿੱਲੀ ਵੱਲ ਨੂੰ ਕੂਚ ਕੀਤਾ ਤਾਂ ਕੇਂਦਰ ਦੀ ਸਰਕਾਰ ਨੇ ਅਣਮਨੁੱਖੀ ਤਸ਼ੱਦਦ ਢਾਉਂਦਿਆਂ ਹੋਇਆਂ ਸਾਡੇ ਤੇ ਅਥਰੂ ਗੈਸ ਔਰ ਉਹ ਹਥਿਆਰ, ਜ਼ਹਿਰੀਲੇ ਹਥਿਆਰ, ਇਹਨਾਂ ਨੇ ਜ਼ਹਿਰੀਲੀਆਂ ਗੈਸਾਂ, ਜਿਨ੍ਹਾਂ ਹਥਿਆਰਾਂ ਦੀ ਮਨਾਹੀ ਹੈ, ਉਹਨਾਂ ਨੂੰ ਵਰਤਦਿਆਂ ਹੋਇਆਂ, ਸਿੱਧੀਆਂ ਗੋਲੀਆਂ ਚਲਾਉਂਦਿਆਂ ਹੋਇਆਂ ਸਾਡੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ। ਸੈਂਕੜੇ ਨੌਜਵਾਨਾਂ ਨੂੰ ਇਹਨਾਂ ਨੇ ਜ਼ਖਮੀ ਕੀਤਾ ਔਰ ਸੈਂਕੜੇ ਨੌਜਵਾਨ ਇਹਨਾਂ ਨੇ ਗ੍ਰਿਫਤਾਰ ਕੀਤੇ।
ਬਹੁਤ ਸਾਰੇ ਨੌਜਵਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਔਰ ਹਾਲਾਂ ਸਾਡੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਗੁਰਕੀਰਤ, ਨਵਦੀਪ ਤੇ ਅਨੀਸ਼ ਖਟਕਰ, ਹਾਲਾਂ ਵੀ ਹਰਿਆਣੇ ਦੀਆਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ ਔਰ ਉਹਨਾਂ ਤੇ ਤਸ਼ੱਦਦ ਵੀ ਹੋਇਆ। ਸੋ ਉਹਨਾਂ ਦੀ ਤੁਰੰਤ ਰਿਹਾਈ ਵਾਸਤੇ ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਭਾਜਪਾ ਦੇ ਪੁਤਲੇ ਫੂਕੇ ਜਾ ਰਹੇ ਆ। ਉਸੇ ਲੜੀ ਨੂੰ ਅੰਜਾਮ ਦੇਣ ਵਾਸਤੇ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਾਂਝੇ ਫੋਰਮਾਂ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ ਇਕੱਤਰਤਾ ਹੋਈ ਹੈ।